ਜੀ ਨੂੰ ਮੈਨੂੰ ਪਹਿਲਾ ਚੁਪਹਿਰਾ ਸਾਹਿਬ ਆ ਇੱਕ ਅੱਧੇ ਦਿਨ 'ਚ, ਐਤਵਾਰ ਨੂੰ ਜਿਹੜਾ ਆ ਰਿਹਾ ਐਤਵਾਰ, ਮੈਂ ਸਾਰਾ ਚੀਜ਼ਾਂ ਨੋਟ ਕਰਾਂਗਾ, ਜਿਹੜੀਆਂ ਦਰਪੇਸ਼ ਆਉਂਦੀਆਂ ਸਮੱਸਿਆਵਾਂ ਸੰਗਤ ਨੂੰ, ਉਹ ਦੂਰ ਕਰਨ ਦੀ ਕੋਸ਼ਿਸ਼ ਕਰਾਂਗੇ ਜੀ। ਬਾਕੀ ਸੰਗਤੀ ਪ੍ਰਬੰਧ ਆ, ਸੰਗਤ ਆਪਣੇ ਨਾਲ ਆ, ਸੰਗਤ ਦੇ ਸੰਯੋਗ ਦੇ ਨਾਲ, ਭੈਣਾਂ ਭਰਾਵਾਂ ਦੇ ਸੰਯੋਗ ਦੇ ਨਾਲ ਆਪਾਂ ਪ੍ਰਬੰਧ ਜਿੰਨਾ ਵੀ ਹੋਊਗਾ ਉਹਦੇ 'ਚ ਜਿੰਨੀ ਵੀ ਹੋ ਸਕੇ ਕੋਸ਼ਿਸ਼ ਕਰਕੇ, ਦਿਨ ਰਾਤ ਮਿਹਨਤ ਕਰਕੇ ਆਪਾਂ ਉਹਨੂੰ ਹੋਰ ਸੁਚਾਰੂ ਢੰਗ ਨਾਲ ਚਲਾਉਣ ਦੀ ਕੋਸ਼ਿਸ਼ ਕਰਾਂਗੇ। ਵਾਹਿਗੁਰੂ ਜੀ, ਮੈਂ ਤਾਂ ਸੰਗਤ ਨੂੰ ਇਹ ਬੇਨਤੀ ਕਰਾਂਗਾ ਜੀ, ਬਾਬਾ ਦੀਪ ਸਿੰਘ ਜੀ ਦੇ ਦਰਸ਼ਨਾਂ ਨੂੰ ਆਓ ਤੇ ਵੱਧ ਤੋਂ ਵੱਧ ਪ੍ਰਬੰਧਾਂ ਵਿੱਚ ਸਹਿਯੋਗ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਸ ਮੌਜੂਦ ਹਾਂ ਗੁਰਦੁਆਰਾ ਸ਼ਹੀਦਗੰਜ ਸਾਹਿਬ ਵਿਖੇ। ਤਾਂ ਦੱਸ ਦਈਏ ਕਿ ਮੈਨੇਜਰ ਸਾਹਿਬਾਨ ਵੱਲੋਂ ਜਿੱਦਾਂ ਕਿ ਕੱਲ ਜੋ ਮੈਨੇਜਰ ਸਾਹਿਬਾਨ ਸੇਵਾ ਮੁਕਤ ਹੋਏ ਸੀਗੇ, ਤਾਂ ਉਸ ਤੋਂ ਬਾਅਦ ਅੱਜ ਨਵੀਂ ਜ਼ਿੰਮੇਵਾਰੀ ਜਿਹੜੀ ਜਤਿੰਦਰਪਾਲ ਸਿੰਘ ਹੋਣਾ ਨੂੰ ਮਿਲੀ ਆ ਮੈਨੇਜਰ ਬਤੌਰ ਮੈਨੇਜਰ ਗੁਰਦੁਆਰਾ ਸ਼ਹੀਦਗੰਜ ਸਾਹਿਬ ਜੀ ਦੀ। ਤਾਂ ਸਾਡੇ ਨਾਲ ਮੈਨੇਜਰ ਸਾਹਿਬ ਮੌਜੂਦ ਹੈਗੇ ਨੇ। ਤਾਂ ਮੈਨੇਜਰ ਸਾਹਿਬ, ਸਭ ਤੋਂ ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਮੈਨੇਜਰ ਸਾਹਿਬ, ਅੱਜ ਇੱਕ ਵੱਡੀ ਜ਼ਿੰਮੇਵਾਰੀ ਤੁਹਾਡੇ ਮੋਢਿਆਂ ਤੇ ਪਈ ਹੈ, ਕਿਉਂਕਿ ਗੁਰੂ ਘਰ ਗੁਰਦੁਆਰਾ ਸ਼ਹੀਦਗੰਜ ਸਾਹਿਬ ਵਿਖੇ ਲੱਖਾਂ ਦੀ ਤਾਦਾਦ ਦੇ ਉੱਤੇ ਸੰਗਤ ਜੋ ਨਤਮਸਤਕ ਹੋਣ ਵਾਸਤੇ ਪਹੁੰਚਦੀ ਹੈ। ਵਿਸ਼ੇਸ਼ ਤੌਰ ਦੇ ਉੱਤੇ ਚੁਪਹਿਰਾ ਸਾਹਿਬ ਵਿਖੇ ਜਿਹੜੀ ਸੰਗਤ ਬਹੁਤ ਵੱਡੇ ਪੱਧਰ ਤੇ ਪਹੁੰਚਦੀ ਹੈ, ਤਾਂ ਹੁਣ ਆਪਣੀ ਜ਼ਿੰਮੇਵਾਰੀਆਂ ਕਿਸ ਤਰ੍ਹਾਂ ਨਾਲ ਨਿਭਾਓਗੇ?
ਮੈਂ ਅੱਗੇ ਵੀ ਬੇਨਤੀ ਕੀਤੀ ਆਪ ਜੀ ਨੂੰ, ਮੈਨੂੰ ਪਹਿਲਾ ਚੁਪਹਿਰਾ ਸਾਹਿਬ ਆ ਇੱਕ ਅੱਧੇ ਦਿਨ 'ਚ, ਐਤਵਾਰ ਨੂੰ ਜਿਹੜਾ ਆ ਰਿਹਾ ਐਤਵਾਰ, ਮੈਂ ਸਾਰਾ ਚੀਜ਼ਾਂ ਨੋਟ ਕਰਾਂਗਾ, ਜਿਹੜੀਆਂ ਦਰਪੇਸ਼ ਆਉਂਦੀਆਂ ਸਮੱਸਿਆਵਾਂ ਸੰਗਤ ਨੂੰ, ਉਹ ਦੂਰ ਕਰਨ ਦੀ ਕੋਸ਼ਿਸ਼ ਕਰਾਂਗੇ ਜੀ।
ਕਿਉਂਕਿ ਜਿੱਥੇ ਗੁਰੂ ਘਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਸੰਗਤ ਵੱਡੇ ਪੱਧਰ ਤੇ ਆਉਂਦੀ ਹੈ, ਉੱਥੇ ਗੁਰਦੁਆਰਾ ਸ਼ਹੀਦਗੰਜ ਸਾਹਿਬ ਇੱਕ ਇਹੋ ਜਿਹਾ ਗੁਰਦੁਆਰਾ ਜਿੱਥੇ ਕਿ ਲੋਕਲ ਸੰਗਤ ਦੇ ਨਾਲ ਨਾਲ ਦੇਸ਼ ਵਿਦੇਸ਼ ਤੋਂ ਸੰਗਤ ਬੜੇ ਵੱਡੇ ਪੱਧਰ ਤੇ ਆਉਂਦੀ ਹੈ। ਤਾਂ ਕੀ ਕੀ ਕੁਝ ਨਵਾਂ ਕਰਨ ਜਾ ਰਹੇ ਹੋ ਗੁਰੂ ਘਰ ਦੇ ਵਿੱਚ ਜੋ ਸੰਗਤ ਦੇ ਸੁੱਖ ਸਹੂਲਤ ਵਾਸਤੇ ਹੋਏਗਾ?
ਮੈਂ ਉਹ ਗੱਲ ਕਰਨ ਡਿਆ ਨਾ ਜੀ ਸਰ, ਮੈਨੂੰ ਸਰ ਨੋਟ ਕਰ ਲੈਣ ਦਿਓ ਸਾਰੀਆਂ ਸਮੱਸਿਆਵਾਂ, ਫਿਰ ਵਨ ਬਾਏ ਵਨ ਕਰਕੇ ਆਪਾਂ ਸਾਰੀਆਂ ਜਿੰਨੀਆਂ ਸਮੱਸਿਆਵਾਂ ਬਾਬਾ ਦੀਪ ਸਿੰਘ ਜੀ ਸਿਰ ਤੇ ਹੱਥ ਰੱਖਣ ਆਪਾਂ ਦੂਰ ਕਰਾਂਗੇ। ਤੁਸੀਂ ਵੀਰ ਕੋਲ ਜੋ, ਆਪਾਂ ਸਾਰੀਆਂ ਹੀ ਸਮੱਸਿਆਵਾਂ ਦੂਰ ਕਰਾਂਗੇ। ਬਾਕੀ ਸੰਗਤੀ ਪ੍ਰਬੰਧ ਆ, ਸੰਗਤ ਆਪਣੇ ਨਾਲ ਆ, ਸੰਗਤ ਦੇ ਸੰਯੋਗ ਦੇ ਨਾਲ, ਭੈਣਾਂ ਭਰਾਵਾਂ ਦੇ ਸੰਯੋਗ ਦੇ ਨਾਲ ਆਪਾਂ ਪ੍ਰਬੰਧ ਜਿੰਨਾ ਵੀ ਹੋਊਗਾ ਉਹਦੇ 'ਚ ਜਿੰਨੀ ਵੀ ਹੋ ਸਕੇ ਕੋਸ਼ਿਸ਼ ਕਰਕੇ, ਦਿਨ ਰਾਤ ਮਿਹਨਤ ਕਰਕੇ ਆਪਾਂ ਉਹਨੂੰ ਹੋਰ ਸੁਚਾਰੂ ਢੰਗ ਨਾਲ ਚਲਾਉਣ ਦੀ ਕੋਸ਼ਿਸ਼ ਕਰਾਂਗੇ। ਬਾਬਾ ਦੀਪ ਸਿੰਘ ਮਿਹਰ ਕਰੇ ਜੀ।
ਜਿਹੜੀ ਸੰਗਤ ਆਉਂਦੀ, ਸੰਗਤ ਨੂੰ ਕੀ ਸੁਨੇਹਾ ਦੇਣਾ ਚਾਹੋਗੇ, ਕੀ ਸੰਦੇਸ਼ ਦੇਣਾ ਚਾਹੋਗੇ ਅੱਜ ਦੇ ਇਸ ਦਿਨ ਤੋਂ ਬਾਅਦ?
ਵਾਹਿਗੁਰੂ ਜੀ, ਮੈਂ ਤਾਂ ਸੰਗਤ ਨੂੰ ਇਹ ਬੇਨਤੀ ਕਰਾਂਗਾ ਜੀ, ਬਾਬਾ ਦੀਪ ਸਿੰਘ ਜੀ ਦੇ ਦਰਸ਼ਨਾਂ ਨੂੰ ਆਓ ਤੇ ਵੱਧ ਤੋਂ ਵੱਧ ਪ੍ਰਬੰਧਾਂ ਵਿੱਚ ਸਹਿਯੋਗ ਦਿਓ। ਹਾਂਜੀ, ਇਹੀ ਮੇਰੀ ਬੇਨਤੀ ਹੈ ਜੀ। ਪ੍ਰਬੰਧ ਸੰਗਤ ਦੇ ਨਾਲ ਚੱਲਣੇ ਹੁੰਦੇ ਆ ਜੀ। ਵਾਹਿਗੁਰੂ।
ਉਸੇ ਤਰ੍ਹਾਂ ਦੇ ਨਾਲ ਕੰਮ ਕਰੇਗੀ ਜਿੱਦਾਂ ਪਹਿਲਾਂ ਕਰਦੀ ਸੀ?
ਵੇਖੋ ਜੀ, ਮੈਨੂੰ ਹੁਣ ਥੋੜੇ ਦਿਨ ਸਮਾਂ ਦਿੱਤਾ ਜਾਵੇ, ਇਸ ਚੀਜ਼ ਦਾ ਮੈਂ ਜਵਾਬ ਨਹੀਂ ਦੇ ਸਕਦਾ, ਪਰੰਤੂ ਸਾਰੀ ਟੀਮ ਅੱਛੀ ਹੈ ਜੇ ਪਹਿਲੇ ਮੈਨੇਜਰ ਸਾਹਿਬ ਨਾਲ ਲਾਈ ਆ, ਪਰੰਤੂ ਫਿਰ ਵੀ ਮੈਂ ਮੈਨੂੰ ਵਾਚ ਕਰਕੇ ਇਸ ਚੀਜ਼ ਨੂੰ ਫਿਰ ਹੀ ਉਸ ਤੋਂ ਬਾਅਦ ਮੈਂ ਤੁਹਾਨੂੰ ਇਸ ਚੀਜ਼ ਦਾ ਆਨਸਰ ਦਊਂਗਾ ਜੀ।
ਜੀ, ਤਾਂ ਸਾਡੇ ਨਾਲ ਜੋ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਵੀ ਜਿਹੜੇ ਮੈਨੇਜਰ ਸਾਹਿਬਾਨ ਹੈਗੇ ਨੇ, ਉਹ ਵੀ ਇੱਥੇ ਮੌਜੂਦ ਆ। ਉਹਨਾਂ ਨਾਲ ਵੀ ਆਪਾਂ ਗੱਲ ਕਰਦੇ ਹਾਂ ਕਿ ਉਹਨਾਂ ਦਾ ਅੱਜ ਦੇ ਇਸ ਮੌਕੇ ਦੇ ਉੱਤੇ ਕੀ ਕਹਿਣਾ ਹੈ? ਤਾਂ ਮੈਨੇਜਰ ਸਾਹਿਬ, ਤੁਸੀਂ ਵੀ ਇੱਥੇ ਮੌਜੂਦ ਹੋ, ਤਾਂ ਕਿਵੇਂ ਵੇਖਦੇ ਹੋ, ਕਿਉਂਕਿ ਇੱਕ ਬੜੀ ਵੱਡੀ ਜ਼ਿੰਮੇਵਾਰੀ ਹੈਗੀ ਹੈ, ਜਿਵੇਂ ਕਿ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਸੰਗਤ ਵੱਡੇ ਪੱਧਰ ਤੇ ਪਹੁੰਚਦੀ, ਉੱਥੇ ਹੀ ਗੁਰਦੁਆਰਾ ਸ਼ਹੀਦਗੰਜ ਸਾਹਿਬ ਵਿਖੇ ਵੀ ਲੱਖਾਂ ਦੀ ਤਾਦਾਦ ਤੇ ਸੰਗਤ ਆਉਂਦੀ ਹੈ, ਤਾਂ ਤੁਸੀਂ ਕਿਵੇਂ ਵੇਖਦੇ ਹੋ ਜਿਹੜੀ ਸੇਵਾ ਅੱਜ ਦਿੱਤੀ ਗਈ ਹੈ?
ਸਰਦਾਰ ਜਿਹੜੇ ਜਤਿੰਦਰ ਪਾਲ ਸਿੰਘ ਨੇ, ਜਿਵੇਂ ਮੇਰੇ ਤੋਂ ਪਹਿਲਾਂ ਦੱਸਿਆ ਗਿਆ ਸਾਡੇ ਮੈਂਬਰ ਸਾਹਿਬ ਨੇ, ਇਹ ਪਹਿਲਾਂ ਵੱਖ-ਵੱਖ ਜਗ੍ਹਾ ਤੇ ਵਧੀਆ ਡਿਊਟੀ ਨਿਭਾ ਕੇ ਆਏ ਨੇ। ਇੱਕ ਤੁਹਾਡੀ ਹੋਰ ਜਾਣਕਾਰੀ ਵਿੱਚ ਵਾਧਾ ਕਰ ਦਈਏ, ਜਿਸ ਤਰ੍ਹਾਂ ਦਾਸ ਦੀ ਐਮਏ ਬੀਐਡ ਕੁਆਲੀਫਿਕੇਸ਼ਨ ਆ, ਇਹ ਵੀ ਪੜ੍ਹਿਆ ਲਿਖਿਆ ਸਾਡਾ ਮੈਨੇਜਰ ਸਾਹਿਬਾਨ ਨੇ, ਐਮਏ ਇਹਨਾਂ ਦੀ ਕੁਆਲੀਫਿਕੇਸ਼ਨ, ਡਬਲ ਐਮਏ ਇਹਨਾਂ ਦੀ ਕੁਆਲੀਫਿਕੇਸ਼ਨ ਆ। ਸੋ ਮੈਂ ਪ੍ਰਧਾਨ ਸਾਹਿਬ ਦੀ ਦਾ ਫੇਰ ਮੈਂ ਸ਼ੁਕਰਾਨਾ ਕਰਨਾ ਚਾਹੁੰਦਾ ਵੀ ਉਹਨਾਂ ਨੇ ਇੱਕ ਵਧੀਆ ਪੜ੍ਹੇ ਲਿਖੇ ਇਨਸਾਨ ਦੀ ਪਰਖ ਕਰਕੇ ਇੱਥੇ ਜਿਹੜਾ ਵੱਡਾ ਪ੍ਰਬੰਧ ਆ ਗੁਰਦੁਆਰਾ ਸ਼ਹੀਦਗੰਜ ਬਾਬਾ ਦੀਪ ਸਿੰਘ ਜੀ ਦਾ, ਇੱਥੇ ਵਧੀਆ ਬੰਦੇ ਦੀ ਸਿਲੈਕਸ਼ਨ ਕਰਕੇ ਬਤੌਰ ਮੈਨੇਜਰ ਦੀ ਸੇਵਾ ਦਿੱਤੀ ਆ। ਸੋ ਮੈਨੂੰ ਵੀ ਆਸ ਆ ਤੇ ਸਾਰੀ ਸੰਗਤ ਨੂੰ ਵੀ ਆਸ ਆ ਜਿਹੜਾ ਇੱਥੇ ਦਾ ਪ੍ਰਬੰਧ ਆ ਬਹੁਤ ਵਧੀਆ ਤਰੀਕੇ ਨਾਲ ਚੱਲੂਗਾ।
ਮੈਨੇਜਰ ਸਾਹਿਬ, ਜਿੰਨੇ ਕੁ ਵੱਡੇ ਪੱਧਰ ਤੇ ਸੰਗਤ ਆਉਂਦੀ ਆ, ਹਰ ਵਾਰ ਪ੍ਰਬੰਧਾਂ 'ਚ ਕੋਈ ਨਾ ਕੋਈ ਕਿਉਂਕਿ ਛੋਟੀ ਮੋਟੀ ਘਾਟ ਵੇਖਣ ਨੂੰ ਮਿਲ ਹੀ ਜਾਂਦੀ, ਕਿਉਂਕਿ ਸੰਗਤ ਬੜੇ ਵੱਡੇ ਪੱਧਰ ਤੇ ਹੁੰਦੀ ਆ। ਤਾਂ ਇਸ ਵਾਰ ਜਿਸ ਤਰ੍ਹਾਂ ਦੇ ਨਾਲ ਪਿੱਛੇ ਆਪਾਂ ਦੇਖਦੇ ਆਏ ਆ ਕਿ ਜਿਹੜੀ ਟੀਮ ਪਹਿਲਾਂ ਜਿਹੜੀ ਟੀਮ ਨਾਲ ਸੀਗੀ, ਤਾਂ ਇਸ ਵਾਰੀ ਵੀ ਉਹੀ ਟੀਮ ਜਿਹੜੀ ਨਾਲ ਸਾਥ ਦੇਗੀ, ਉਸੇ ਤਰ੍ਹਾਂ ਦੇ ਨਾਲ ਜਿਹੜਾ ਹਰ ਕੋਈ ਜਿਹੜਾ ਕਹਿ ਲਈਏ ਕਿ ਸੇਵਾਦਾਰ ਆਪਣੀ ਸੇਵਾ ਸਹੀ ਤਰੀਕੇ ਨਾਲ ਨਿਭਾਉਂਦਾ ਦਿਖਾਈ ਦੇ।
ਦੇਖੋ, ਸੰਗਤ ਆ ਜਿਹੜੀ ਜਿੱਥੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੇ ਗੁਰਦੁਆਰਾ ਸ਼ਹੀਦਾਂ ਵਿਖੇ ਚੁਪਹਿਰੇ ਤੇ ਲੱਖਾਂ ਦੀ ਗਿਣਤੀ ਦੇ ਵਿੱਚ ਆਉਂਦੀ ਆ, ਇਹਨਾਂ ਦੇ ਲਈ ਸਾਡੀ ਵੱਧ ਤੋਂ ਵੱਧ ਯਤਨ ਹੁੰਦੇ ਨੇ ਵੀ ਸੰਗਤਾਂ ਨੂੰ ਕੋਈ ਮੁਸ਼ਕਲ ਪੇਸ਼ ਨਾ ਆਵੇ, ਪਰ ਸੰਗਤਾਂ ਦੀ ਇੰਨੀ ਆਮਦ ਹੋਣ ਕਰਕੇ ਕਈ ਵਾਰ ਸਾਡੇ ਪ੍ਰਬੰਧ ਵੀ ਉਹ ਬੌਣੇ ਪੈ ਜਾਂਦੇ ਨੇ। ਉਹਦੇ ਲਈ ਅਸੀਂ ਸੰਗਤਾਂ ਪਾਸੋਂ ਮਾਫੀ ਵੀ ਚਾਹੁੰਦੇ ਹਾਂ। ਫਿਰ ਵੀ ਕੋਸ਼ਿਸ਼ ਇਹੀ ਹੁੰਦੀ ਹੈ ਕਿ ਜਗ੍ਹਾ ਥੋੜ੍ਹੀ ਆ, ਇਹ ਥੋੜ੍ਹੀ ਜਗ੍ਹਾ ਦੇ ਵਿੱਚ ਵੀ ਸੰਗਤਾਂ ਨੂੰ ਵੱਧ ਤੋਂ ਵੱਧ ਸਹੂਲਤਾਂ ਦੇਣ ਦੀ ਕੋਸ਼ਿਸ਼ ਕਰਾਂਗੇ। ਬਾਕੀ ਜਿਹੜੀ ਤੁਸੀਂ ਨੇ ਕਿਹਾ ਵੀ ਪਹਿਲਾਂ ਵਾਲੀ ਟੀਮ ਕੰਮ ਕਰੂਗੀ, ਉਹ ਜਿਵੇਂ ਜਿਵੇਂ ਬੰਦਾ, ਜਿਵੇਂ ਜਿਵੇਂ ਸਾਡੇ ਜਿਹੜੇ ਸੇਵਾਦਾਰ ਮੁਲਾਜ਼ਮ ਨੇ, ਇੰਚਾਰਜ ਨਿਗਰਾਨ ਨੇ, ਜਿਵੇਂ ਜਿਵੇਂ ਉਹਨਾਂ ਦੀ ਡਿਊਟੀ ਹੋਊਗੀ, ਜਿੱਦਾਂ ਦਾ ਕੰਮ ਕਰਨਗੇ ਉਦਾਂ ਦੀ ਉਹਨਾਂ ਨੂੰ ਅੱਗੇ ਸੇਵਾ ਦਿੱਤੀ ਜਾਊਗੀ।
ਜੀ। ਤਾਂ ਜੀ ਬਿਲਕੁਲ, ਜਿਵੇਂ ਤੁਹਾਡੇ ਨਾਲ ਇਹ ਤਸਵੀਰਾਂ ਸਾਂਝੀਆਂ ਕੀਤੀਆਂ ਕਿ ਅੱਜ ਜਿੱਥੇ ਕਿ ਬੀਤੇ ਦਿਨ ਜੇ ਕਹਿ ਲਈਏ ਕਿ ਜੋ ਪਹਿਲੇ ਮੈਨੇਜਰ ਸਾਹਿਬਾਨ ਸੀਗੇ ਜੋ ਸੇਵਾ ਮੁਕਤ ਹੋਏ ਸੀਗੇ, ਤਾਂ ਅੱਜ ਇੱਕ ਨਵੀਂ ਜੋ ਕਹਿ ਸਕਦੇ ਨਵੇਂ ਚਿਹਰੇ ਜਿਹੜੇ ਸਾਹਮਣੇ, ਜਿਸ ਦੇ ਵਿੱਚ ਕਿ ਜਤਿੰਦਰਪਾਲ ਸਿੰਘ ਹੋਣਾ ਵੱਲੋਂ ਜਿਹੜਾ ਇੱਕ ਮੈਨੇਜਰ ਸਾਹਿਬਾਨ ਦਾ ਜਿਹੜਾ ਅਹੁਦਾ ਸਾਂਭਿਆ ਗਿਆ ਗੁਰਦੁਆਰਾ ਸ਼ਹੀਦਗੰਜ ਸਾਹਿਬ ਜੀ ਦਾ, ਤਾਂ ਨਾਲ ਇਹ ਵੀ ਆਖਿਆ ਗਿਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਪ੍ਰਬੰਧ ਨੇ ਉਹ ਹੋਰ ਸੁਚਾਰੂ ਢੰਗ ਦੇ ਨਾਲ ਜਿਹੜੇ ਚਲਾਏ ਜਾਣਗੇ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਣੀ ਟੀਵੀ, ਸ਼੍ਰੀ amritsar ਸਾਹਿਬ।